ਹੜ੍ਹ ਪੀੜਤਾਂ ਦੇ ਲਈ ਸਹਾਇਤਾ ਭੇਜੀ ਜਾ ਰਹੀ ਆ ਜੀ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ। ਦਵਾਈਆਂ ਭੇਜੀਆਂ ਜਾ ਰਹੀਆਂ ਨੇ, ਸੁੱਕਾ ਰਾਸ਼ਨ ਭੇਜਿਆ ਜਾ ਰਿਹਾ ਆ। ਗੱਲਬਾਤ ਕਰ ਲੈਂਦੇ ਆ ਵਡਾਲਾ ਸਾਹਿਬ ਨਾਲ, ਇਹ ਜਿਹੜਾ ਰਾਸ਼ਨ ਆ ਔਰ ਮੈਡੀਸਨ ਆ, ਇਹ ਕਿੱਥੇ ਕਿੱਥੇ ਜਾ ਰਹੀਆਂ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਬਹੁਤ ਧੰਨਵਾਦ ਜੀ ਢੀਂਗਰਾ ਸਾਹਿਬ ਤੁਹਾਡਾ ਤਾਂ ਸਮੁੱਚੀ ਏਕਤਾ ਲਹਿਰ ਦਾ। ਇਸ ਤਰ੍ਹਾਂ ਹੈ ਜੀ ਵੀ ਅੱਜ ਅਸੀਂ ਨਕੋਦਰ ਤੋਂ ਇੱਕ ਗੱਡੀ ਜਿਹੜੀ ਆ, ਛੋਟਾ ਹਾਥੀ ਟੈਂਪੂ, ਇਹ ਭਰ ਕੇ ਤਕਰੀਬਨ 130 ਪੈਕਟ ਨੇ ਜਿਹੜੇ ਰਾਸ਼ਨ ਦੇ ਤੇ ਹੋਰ ਵੀ ਜਿਹੜੀਆਂ ਵਰਤਣ ਵਾਲੀਆਂ ਚੀਜ਼ਾਂ ਨੇ ਆਪਾਂ ਘਰਾਂ 'ਚ ਵਰਤਦੇ ਆ, ਉਹ ਸਾਰੀਆਂ ਇਹਦੇ ਵਿੱਚ ਪੈਕਟਾਂ ਵਿੱਚ ਬੰਦ ਨੇ ਅਤੇ ਇਹ ਜਿਹੜਾ ਹੈਗਾ ਸਮੱਗਰੀ ਆ ਸੁਲਤਾਨਪੁਰ ਲੋਧੀ ਭੇਜਣ ਲੱਗੇ ਆ, ਜਿੱਥੇ ਹੜ੍ਹਾਂ ਕਾਰਨ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਬਰਬਾਦੀ ਹੋਈ ਆ। ਇਹ ਜਿਹੜੀ ਸੇਵਾ ਅਮਰੀਕਾ ਤੋਂ ਇੱਕ ਪਰਿਵਾਰ ਆ, ਸਰਦਾਰ ਗਿਰਦਾਵਰ ਸਿੰਘ, ਜਿਹੜਾ ਉਹਨਾਂ ਦਾ ਪਿੰਡ ਮਹੇੜੂ ਆ, ਤੇ ਉਹਨਾਂ ਨੇ ਤਕਰੀਬਨ 2 ਲੱਖ ਦੀ ਰਾਸ਼ੀ ਭੇਜ ਕੇ ਇਹ ਵੱਡੇ ਪੈਕਟ ਨੇ, 1600-1700 ਦਾ ਇੱਕ ਪੈਕਟ ਆ, ਤੇ ਉਹ ਤਿਆਰ ਕਰਾਏ ਆ, ਜਿਨ੍ਹਾਂ ਦਾ ਬੜਾ ਉੱਥੇ ਆਸਰਾ ਹੋਊਗਾ, ਬੜੀ ਮਦਦ ਹੋਊਗੀ ਉੱਥੇ ਪਰਿਵਾਰਾਂ ਨੂੰ, ਜਿਨ੍ਹਾਂ ਨੇ ਪਾਣੀ ਦੀ ਮਾਰ ਹੇਠ ਆ ਕੇ ਬਹੁਤ ਵੱਡਾ ਆਪਣਾ ਨੁਕਸਾਨ ਕਰਵਾਇਆ। ਅਸੀਂ ਅੱਗੇ ਵੀ ਜਾ ਕੇ ਆਏ ਆ ਕਈ ਦਫਾ, ਤੇ ਹੁਣ ਇਹ ਜਿਹੜਾ ਸਮਾਨ ਆ, ਇਹਦੇ ਨਾਲ ਦਵਾਈਆਂ ਵੀ ਹੈਗੀਆਂ। ਉਹ ਕੋਈ ਸੰਗਤ ਸੀਗੀ ਪਟਿਆਲੇ ਤੋਂ, ਅੰਬਾਲੇ ਤੋਂ, ਹਰਿਆਣੇ ਤੋਂ ਵੀ ਦੇਖੋ ਲੋਕ ਆਪਣੀ ਮਦਦ ਭੇਜ ਰਹੇ ਆ। ਉਹਨਾਂ ਨੇ 30-35 ਵੱਡੇ ਡੱਬੇ ਦਵਾਈਆਂ ਦੇ ਕਿੱਟਾਂ ਤਿਆਰ ਕਰਕੇ ਉਹਨਾਂ ਨੇ ਤਕਰੀਬਨ 1500 ਕਿੱਟ ਆ, ਜਿਹਦੇ ਵਿੱਚ ਹਰ ਤਰ੍ਹਾਂ ਦੀ ਦਵਾਈ ਆ ਤੇ ਨਾਲ ਆਪਣੀਆਂ ਬੀਬੀਆਂ ਵਾਸਤੇ ਜਿਹੜਾ ਪੈਡਸ ਵੀ ਹੈਗੇ ਨੇ, ਸੈਨੀਟਰੀ ਪੈਡਸ, ਉਹ ਵੀ ਕਈ ਪੇਟੀਆਂ ਉਹਨਾਂ ਨੇ ਭੇਜੀਆਂ। ਉਹ ਵੀ ਅਸੀਂ ਉੱਥੇ ਜਿਹੜਾ ਸਾਡਾ ਰਾਹਤ ਕੇਂਦਰ ਆ ਸੁਲਤਾਨਪੁਰ ਲੋਧੀ, ਉੱਥੇ ਇਹਨਾਂ ਨੂੰ ਭੇਜਣ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਵੇਂ ਜਿਵੇਂ ਲੋੜ ਪਈ, ਉੱਥੇ ਅੱਗੇ ਜਾ ਕੇ ਫੌਰੀ ਜਿੱਥੇ ਆਪਣਾ ਨੁਕਸਾਨ ਹੋਇਆ, ਉੱਥੇ ਜਾ ਕੇ ਅਸੀਂ ਜਿਵੇਂ ਜਿਵੇਂ ਲੋੜ ਹੋਈ, ਅਸੀਂ ਉਹ ਸਮਾਨ ਦੀ ਵੰਡ ਕਰਾਂਗੇ। ਬਹੁਤ ਲੰਬੇ ਸਮੇਂ ਤੱਕ ਇਹ ਮਦਦ ਆਪਾਂ ਨੂੰ ਕਰਨੀ ਪੈਣੀ ਆ। ਹੁਣ ਪਾਣੀ ਜਿਹੜਾ ਨਿਕਲ ਗਿਆ, ਪਾਣੀ ਆਪਣੇ ਨਿਕਲ ਗਿਆ, ਉੱਥੋਂ ਚਲਾ ਗਿਆ, ਲੇਕਿਨ ਉੱਥੇ ਗਾਰ, ਗੱਭ ਤੇ ਮਿੱਟੀ ਤੇ ਆਪਣੇ ਸਿਲਟ ਇਕੱਠੀ ਹੋ ਗਈ ਆ। ਬਹੁਤ ਸਾਰੇ ਪਸ਼ੂ ਵੀ ਵਿਚਾਰੇ ਜਿਹੜੇ ਮਰ ਗਏ, ਉਹ ਵੀ ਹੁਣ ਆਪਣੇ ਉਹ ਆਪਣਾ ਖਤਰਾ ਆ ਬਿਮਾਰੀ ਦਾ ਫੈਲਣ ਦਾ ਉਹਨਾਂ ਕਾਰਨ। ਪਿੱਛੋਂ ਕਹਿੰਦੇ ਸੂਰ ਬਹੁਤ ਵੱਡੇ ਪੱਧਰ ਤੇ ਆਏ ਨੇ, ਜਿਹੜੇ ਡੁੱਬ ਗਏ ਸੀਗੇ, ਜਿਹੜੇ ਪਿੱਛੋਂ ਆਏ ਆ। ਸੋ ਹਰ ਤਰ੍ਹਾਂ ਦਾ ਜਿਹੜਾ ਉੱਥੇ ਨੁਕਸਾਨ ਤੇ ਮੁਸ਼ਕਲ ਝੱਲ ਰਹੇ ਨੇ ਲੋਕ ਉਹ। ਸੋ ਹਜੇ ਬਹੁਤ ਟਾਈਮ ਲੱਗੂਗਾ ਉਹਨਾਂ ਨੂੰ ਆਪਣੇ ਪੈਰੀਂ ਖੜੇ ਹੋਣ ਵਾਸਤੇ। ਜਿੰਨਾ ਤੀਕਰ ਉਹ ਪੈਰੀਂ ਨਹੀਂ ਖੜੇ ਹੁੰਦੇ, ਉਹਨਾਂ ਦਾ ਜਨ ਜੀਵਨ ਨਾਰਮਲ ਨਹੀਂ ਆਉਂਦਾ। ਉਹਨਾਂ ਦਾ ਸਾਰਾ ਜਿਹੜਾ ਰੋਜ਼ ਦਾ ਆਪਣੇ ਹੈਗਾ ਆ ਰਹਿਣਾ, ਬਹਿਣਾ, ਸਹਿਣਾ ਆਪਣੇ ਪ੍ਰੋਪਰਲੀ ਠੀਕ ਨਹੀਂ ਹੁੰਦਾ, ਓਨਾ ਤੀਕਰ ਸਮੁੱਚੀਆਂ ਸੰਗਤਾਂ ਉਸ ਇਲਾਕੇ ਦੀਆਂ ਮਦਦ ਕਰਦੀਆਂ ਰਹਿਣਗੀਆਂ। ਬਹੁਤ ਵੱਡੇ ਪੱਧਰ ਤੇ ਮਦਦ ਹੋਈ ਆ, ਕਮਾਲ ਕਰਤਾ ਪੰਜਾਬੀਆਂ ਨੇ ਜਾਂ ਹੋਰ ਵੀ ਆਪਣੇ ਸੂਬਿਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਮਦਦ ਕੀਤੀ ਆ, ਲੇਕਿਨ ਦਿਖਾਤਾ ਦੁਨੀਆ ਨੂੰ ਪੰਜਾਬ ਨੇ ਇੱਕ ਵਾਰ ਫੇਰ, ਚਾਹੇ ਸਰਕਾਰ ਪੰਜਾਬ ਦੀ ਹੋਵੇ, ਜਿਹਦੇ ਆਪਣਾ ਨਹੀਂ ਕੁਝ ਕਰ ਸਕੀ, ਜਿਹਦੇ ਪੱਲੇ ਕੁਝ ਨਹੀਂਗਾ, ਕੇਂਦਰ ਸਰਕਾਰ ਨੇ ਉਦਾਂ ਹੀ ਸਾਡੇ ਨਾਲ ਕਹਿ ਲਓ ਥੋੜਾ ਬਹੁਤਾ ਵਿਤਕਰਾ ਸ਼ੁਰੂ ਤੋਂ ਕਰਦੇ ਆਏ ਪੰਜਾਬ ਨਾਲ, ਨਹੀਂ ਕਰਨਾ ਚਾਹੀਦਾ। ਤੇ ਨਹੀਂ ਤਾਂ ਮੋਦੀ ਸਾਹਿਬ ਆਏ ਸੀ, ਉਹਨਾਂ ਨੂੰ ਬਹੁਤ ਵੱਡਾ ਪੈਕੇਜ ਦੇਣਾ ਚਾਹੀਦਾ ਸੀਗਾ। ਇਸ ਗੱਲ ਦਾ ਵੀ ਪੰਜਾਬੀਆਂ ਦੇ ਮਨਾਂ 'ਚ ਰੋਸ ਆ, ਪਰ ਪੰਜਾਬੀਆਂ ਨੇ ਦਿਖਾਤਾ, ਪੰਜਾਬ ਨੇ ਦਿਖਾਤਾ ਕਿ ਅਸੀਂ ਹਰ ਸੰਕਟ ਦਾ ਮੁਕਾਬਲਾ ਕਰ ਸਕਦੇ ਹਾਂ। ਪੰਜਾਬ ਇਕੱਠਾ ਹੋ ਕੇ ਭਾਈਚਾਰੇ ਨਾਲ, ਪਿਆਰ ਨਾਲ, ਇਤਫਾਕ ਨਾਲ, ਸਾਂਝ ਨਾਲ ਦੁਬਾਰਾ ਫੇਰ ਇੱਕ ਵਾਰੀ ਆਪਣੇ ਸੰਕਟ ਚੋਂ ਪਾਰ ਨਿਕਲੂਗਾ ਤੇ ਪੰਜਾਬੀ ਆਪਣੇ ਪੈਰੀਂ ਖੜੇ ਹੋ ਕੇ ਤੇ ਆਪਣਾ ਜਿਹੜਾ ਜੀਵਨ ਆ ਉਹਨੂੰ ਫੇਰ ਅੱਗੇ ਵਾਂਗੂ ਗਾਂਹ ਤੋਰਨਗੇ, ਆਪਣੇ ਭਵਿੱਖ ਵਾਸਤੇ ਜਿਹੜਾ ਰਾਹ ਖੋਲ੍ਹਣਗੇ। ਇਹ ਪੰਜਾਬੀਆਂ ਦੀ ਫਿਤਰਤ ਆ, ਪੰਜਾਬੀਆਂ ਦੇ ਜੁੰਮੇ ਪਿਆ ਆ ਤੇ ਪੰਜਾਬੀਆਂ ਨੇ ਸਦਾ ਹੀ ਇਸ ਕਸਵੱਟੀ ਤੇ ਚੜ੍ਹ ਕੇ ਉਹਨਾਂ ਨੇ ਦਿਖਾਤਾ ਦੁਨੀਆ ਨੂੰ, ਸੰਸਾਰ ਨੂੰ, ਸਰਬੱਤ ਦਾ ਭਲਾ ਤਾਂ ਮੰਗਦੇ ਹੀ ਆਪਾਂ, ਲੇਕਿਨ ਉਹਨਾਂ ਨੇ ਇਹ ਵੀ ਦਿਖਾਤਾ ਕਿ ਜੇ ਸਾਡੇ ਤੇ ਕੋਈ ਭੀੜ ਪਈ, ਔਕੜ ਆਈ, ਸਾਡੇ ਤੇ ਕੁਦਰਤੀ ਆਫਤ ਨੇ ਸਾਡਾ ਨੁਕਸਾਨ ਕੀਤਾ, ਪਰ ਪੰਜਾਬ ਕਿਸੇ ਗੱਲੋਂ ਝੁਕਿਆ ਨਹੀਂ, ਪੰਜਾਬ ਕਿਸੇ ਗੱਲੋਂ ਕਮਜ਼ੋਰ ਨਹੀਂ ਹੋਇਆ। ਠੀਕ ਆ, ਮਾਇਕ ਤੌਰ ਤੇ ਜਾਂ ਉਹਨਾਂ ਦੇ ਘਰਾਂ ਦਾ ਨੁਕਸਾਨ ਹੋਇਆ, ਕਈ ਵਿਚਾਰੇ ਜੀਅ ਵੀ ਚਲੇ ਗਏ, ਪਸ਼ੂਆਂ ਦਾ ਨੁਕਸਾਨ ਹੋਇਆ, ਉਹ ਤਾਂ ਆਪਾਂ ਪੂਰਾ ਕਰ ਨਹੀਂ ਸਕਦੇ, ਲੇਕਿਨ ਦੁਬਾਰਾ ਫੇਰ ਉਹ ਪਿੰਡਾਂ ਦੇ ਲੋਕ, ਉਹ ਸ਼ਹਿਰਾਂ ਦੇ ਲੋਕ ਜਿੱਥੇ ਪਾਣੀ ਨੇ ਨੁਕਸਾਨ ਕੀਤਾ, ਲੋਕ ਉੱਥੇ ਦੁਬਾਰਾ ਫੇਰ ਖੜੇ ਹੋ ਕੇ ਤੇ ਆਪਣਾ ਜੀਵਨ ਦੁਬਾਰਾ ਅੱਗੇ ਵਾਂਗੂ ਹੀ ਚਲਾਉਣਗੇ, ਬਤੀਤ ਕਰਨਗੇ। ਉਹਦੇ ਵਾਸਤੇ ਪੰਜਾਬ ਸਾਰਾ ਉਹਨਾਂ ਖੜਾ।
ਵਡਾਲਾ ਸਾਹਿਬ, ਪੰਜਾਬ ਤੋਂ ਹੀ ਨਹੀਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ ਬਹੁਤ ਸਾਰੇ ਪੰਜਾਬੀਆਂ ਦੀ ਮਦਦ ਕਰਨ ਆ ਰਹੇ ਨੇ। ਕੋਈ ਰਾਸ਼ਨ ਲੈ ਕੇ ਆ ਰਿਹਾ, ਕੁਝ ਮੰਜੇ ਲੈ ਕੇ ਆ ਰਿਹਾ, ਜਿੱਦਾਂ ਜਿੱਦਾਂ ਲੋੜਾਂ ਆ ਉਦਾਂ ਦੀਆਂ ਲੋੜਾਂ ਲੈ ਕੇ ਆ ਰਹੇ ਨੇ। ਜਦੋਂ ਹੁਣ ਪਾਣੀ ਕੁਝ ਘਟ ਜਾਣਾ ਆ, ਉੱਥੇ ਹੋ ਸਕਦਾ ਕੋਈ ਨਾ ਕੋਈ ਬਿਮਾਰੀਆਂ ਜ਼ਿਆਦੀਆਂ ਫੈਲਣ, ਉਹਦੇ ਇਲਾਜ ਲਈ ਆਪਾਂ ਨੂੰ ਕੁਝ ਬਲੱਡ ਕੈਂਪ ਵੀ ਲਾਉਣੇ ਪੈਣ ਜਾਂ ਮੈਡੀਸਨ ਦੀ ਵੀ ਹੋਰ ਲੋੜ ਪੈ ਸਕਦੀ ਹੈ।
ਦੇਖੋ, ਗੱਲ ਏਦਾਂ ਜੀ ਵੀ ਅੱਗੇ ਵੀ ਕਹਿ ਕੇ ਹਟੇ ਆ ਕਿ ਉੱਥੇ ਹੁਣ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਉਹ ਲੋਕ ਵਿਚਾਰੇ ਹੋ ਸਕਦੇ ਆ। ਜੀ। ਕਰਕੇ ਇੱਕ ਤਾਂ ਉੱਥੇ ਦੀ ਆਪਣੇ ਮਹਿਕ, ਬਦਬੂ ਜਾਂ ਹਵਾੜ ਬਹੁਤ ਉੱਥੇ ਆਪਣੇ ਖਰਾਬ ਹੋਣੀ ਆ, ਵਾਤਾਵਰਨ ਬੜਾ ਖਰਾਬ ਹੋਣਾ ਉੱਥੇ ਦਾ। ਤੇ ਉਹਦੇ ਨਾਲ ਜਿੱਥੇ ਕੋਈ ਪ੍ਰੋਬਲਮ ਆਈ ਆਪਣੇ ਲੋਕਾਂ ਨੂੰ, ਉਹਦਾ ਸਰਕਾਰ ਨੂੰ ਵੀ ਹੱਲ ਕਰਨਾ ਚਾਹੀਦਾ। ਸਰਕਾਰ ਕੋਲ ਏਡੀ ਵੱਡੀ ਟੀਮ ਹੈ ਡਾਕਟਰਾਂ ਦੀ, ਲੇਕਿਨ ਜਿਹੜੀਆਂ ਆਪਣੇ ਸੰਸਥਾਵਾਂ ਨੇ, NGOs ਨੇ, ਸੇਵਾ ਕਰਦੀਆਂ ਨੇ, ਉਹ ਵੀ ਜਾ ਕੇ ਉੱਥੇ ਆਪਣੇ ਮੈਡੀਕਲੀ ਸੇਵਾ ਕਰਨਗੀਆਂ। ਅਸੀਂ ਵੀ ਦਵਾਈਆਂ ਭੇਜਣ ਲੱਗੇ ਆਂ, ਪਰ ਉੱਥੇ ਮੈਡੀਕਲ ਕੈਂਪ ਰੈਗੂਲਰ ਲੱਗਣੇ ਚਾਹੀਦੇ ਆ। ਉਹਨਾਂ ਪਰਿਵਾਰਾਂ ਦਾ, ਉਹਨਾਂ ਲੋਕਾਂ ਦਾ ਟੈਸਟ ਹੋਣਾ ਚਾਹੀਦਾ ਆ। ਪੱਕੇ ਤੌਰ ਤੇ ਸਰਕਾਰ ਨੂੰ ਉੱਥੇ ਡਾਕਟਰ ਸਟੇਸ਼ਨ ਕਰਨੇ ਚਾਹੀਦੇ, ਡਾਕਟਰਾਂ ਦੀ ਡਿਊਟੀ ਲਾਉਣੀ ਚਾਹੀਦੀ ਆ। ਜਿੰਨਾ ਤੀਕਰ ਉਹ ਸਾਰਾ ਜਿਹੜਾ ਆਪਣੇ ਮਿੱਟੀ ਮੁੱਟੀ, ਗੱਬ ਗੁੱਬ ਜਾਂ ਉਹਦਾ ਜਿਹੜਾ ਹੈਗਾ ਆ ਇਫੈਕਟ ਆ ਹੜ੍ਹਾਂ ਦਾ, ਉਸ ਪਾਣੀ ਦਾ, ਉਹ ਜਿਹੜਾ ਮਹਿਕ ਆ ਜਾਂ ਬਦਬੂ ਆ ਜਾਂ ਜਿਹੜੀ ਫਸਲ ਗਲ ਗਈ ਆ, ਉਹ ਜਿੰਨਾ ਤੀਕਰ ਸਾਰੀ ਸਾਂਭੀ ਨਹੀਂ ਜਾਂਦੀ ਜਾਂ ਉਹ ਦੱਬੀ ਨਹੀਂ ਜਾਂਦੀ ਧਰਤੀ ਵਿੱਚ, ਓਨਾ ਤੀਕਰ ਬਿਮਾਰੀਆਂ ਦਾ ਆਉਣਾ ਕੁਦਰਤੀ ਗੱਲ ਆ। ਪਰ ਇਹਦੇ ਵਾਸਤੇ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ ਮੋਹਰੇ ਹੋ ਕੇ। ਅੱਗੇ ਆਪਾਂ ਦੇਖਿਆ ਕਿ ਸਰਕਾਰ ਤੋਂ ਕੁਝ ਨਹੀਂ ਹੋਇਆ। ਸਰਕਾਰ ਉੱਥੇ ਕਿਤੇ ਵੀ ਜਿੱਥੇ ਫਲੱਡ ਆਇਆ, ਸਰਕਾਰ ਉੱਥੇ ਕਿਤੇ ਦਿਸੀ ਨਹੀਂ ਹੈ। ਠੀਕ ਆ, ਇੱਕ ਦੋ ਵਾਰੀ ਗਏ, ਕੋਈ ਮਿਨਿਸਟਰ ਚਲਾ ਗਿਆ, ਕੋਈ ਹੋਰ ਚਲਾ ਗਿਆ, ਤੇ ਲੇਕਿਨ ਉਹਨਾਂ ਤੋਂ ਜੇ ਇਸ ਪੱਧਰ ਤੇ ਉਹਨਾਂ ਨੂੰ ਲੋਕਾਂ ਦੀ ਜਿਹੜੀ ਬਾਂਹ ਫੜਨੀ ਚਾਹੀਦੀ ਸੀ, ਲੋਕਾਂ ਦਾ ਨੁਕਸਾਨ ਦਾ ਮੁਆਵਜ਼ਾ ਦੇਣਾ ਚਾਹੀਦਾ ਸੀਗਾ, ਅੱਜ ਤੱਕ ਹਜੇ ਕੁਝ ਨਹੀਂ ਹੋਇਆ। ਸਿਰਫ ਗੱਲਾਂ ਹੀ ਕਰਦੇ ਨੇ। ਤੇ ਪੰਜਾਬੀਆਂ ਨੇ, ਮਹਾਂਪੁਰਖਾਂ ਨੇ, ਸੰਤਾਂ ਨੇ ਬੜੀ ਵੱਡੀ ਸੇਵਾ ਕੀਤੀ। ਫਿਰ ਆਪਣੇ ਪੰਜਾਬੀ ਸਟਾਰਾਂ ਨੇ, ਜਿਹੜੇ ਫਿਲਮ ਸਟਾਰਸ ਨੇ, ਗਾਇਕ ਨੇ, ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ। ਇੱਥੋਂ ਤੱਕ NRIs ਨੇ, ਰਖੜਾ ਪਰਿਵਾਰ ਇਕੱਲਾ ਹੀ, ਉਹਨਾਂ ਨੇ 10 ਕਰੋੜ ਕਹਿ ਤਾ। ਹੋਰ ਬੜੇ NRIs, ਉੱਥੇ ਸਾਊਥ ਹਾਲ ਦੀ ਗੁਰਦੁਆਰਾ ਆਪਣੇ ਸਾਹਿਬ ਦੀ ਪ੍ਰਬੰਧਕ ਕਮੇਟੀ ਜਿਹੜੀ ਪੁਰਾਣੀ ਸੀਗੀ, ਉਹਨਾਂ ਨੇ ਆਪਣੇ 1 ਕਰੋੜ ਕਹਿ ਤਾ। ਹੋਰ ਵੀ ਇੰਗਲੈਂਡ ਦੇ ਗੁਰੂ ਘਰ, ਕੈਨੇਡਾ ਦੇ, ਅਮਰੀਕਾ ਦੇ ਕਬੱਡੀ ਵਾਲੇ ਜਿਹੜੇ ਆ ਐਸੋਸੀਏਸ਼ਨਸ ਆ, ਉਹ ਵੀ ਕਬੱਡੀ ਦੇ ਜਿਹੜੀਆਂ ਆਪਣੇ ਹੈਗੇ ਕਲੱਬ ਆ, ਉਹ ਵੀ ਇਕੱਠੇ ਕਰਕੇ ਭੇਜ ਰਹੇ ਆ। ਹਰ ਬੰਦਾ ਲੱਗਾ ਆ ਕਿ ਅਸੀਂ ਮਦਦ ਕਰਨੀ ਹੈ। ਬਹੁਤ ਪੈਸੇ ਭੇਜੇ ਉਹਨਾਂ ਨੇ ਖਾਲਸਾ ਏਡ ਨੂੰ ਜਾਂ ਮਤਲਬ ਬਾਕੀ ਜਿਹੜੀ ਹੈਗੀ ਆ ਗਲੋਬਲ ਸਿੱਖਸ ਨੂੰ ਜਾਂ ਹੋਰ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਬੜਾ ਉਹਨਾਂ ਦੀ ਹੌਸਲਾ ਅਫਜ਼ਾਈ ਹੋਈ ਆ ਤੇ ਉਹਨਾਂ ਨੇ ਵੀ ਮੋਹਰੇ ਹੋ ਕੇ ਇਹਨਾਂ NGOs ਨੇ ਬਹੁਤ ਵੱਡੀ ਮਦਦ ਕੀਤੀ ਆ। ਲੇਕਿਨ ਹੁਣ ਮਦਦ ਹੋਰ ਤਰ੍ਹਾਂ ਦੀ ਲੋੜ ਪੈਣੀ ਆ। ਹੁਣ ਉਹਨਾਂ ਨੂੰ ਡੀਜ਼ਲ ਵੀ ਚਾਹੀਦਾ, ਉਹਨਾਂ ਨੂੰ ਜ਼ਮੀਨ ਪੱਧਰੀ ਕਰਨ ਵਾਸਤੇ, ਫਿਰ ਉਹਨਾਂ ਨੂੰ ਆਪਣੇ ਘਰਾਂ ਦੇ ਮਕਾਨਾਂ ਦੀ ਰਿਪੇਅਰ ਵਾਸਤੇ ਵੀ ਚਾਹੀਦਾ ਆ, ਸਮਰੱਥਾ ਪੈਸੇ ਚਾਹੀਦੇ ਆ, ਫਿਰ ਉਹਨਾਂ ਨੂੰ ਪਸ਼ੂਆਂ ਦਾ ਚਾਰਾ ਚਾਹੀਦਾ ਆ, ਫਿਰ ਉਹਨਾਂ ਨੂੰ ਅਗਲੀ ਫਸਲ ਲਾਉਣ ਵਾਸਤੇ ਬੀਜ ਚਾਹੀਦੇ ਨੇ, ਖਾਦ ਚਾਹੀਦੀ ਆ ਤੇ ਮਿੱਟੀ ਚਾਹੀਦੀ ਆ ਬੰਨ੍ਹਾਂ ਨੂੰ ਪੱਕੇ ਕਰਨ ਨੂੰ, ਮਜ਼ਬੂਤ ਕਰਨ ਨੂੰ। ਇਹ ਸਾਰਾ ਕੁਝ ਜਿਹੜਾ ਉਹਨਾਂ ਦਾ ਆਪਣੇ ਸੀਗਾ ਸਾਰਾ ਢਾਂਚਾ ਢਹਿ ਗਿਆ, ਉਸ ਢਾਂਚੇ ਨੂੰ ਦੁਬਾਰਾ ਖੜ੍ਹਾ ਕਰਨਾ ਪੈਣਾ ਹੁਣ। ਉਹਦੇ ਵਾਸਤੇ ਹਰ ਤਰ੍ਹਾਂ ਦੀ ਮਦਦ ਹੁਣ ਲੋੜੀਂਦੀ ਆ, ਹੁਣ ਜ਼ਿਆਦਾ ਲੋੜ ਪੈਣੀ ਆ। ਅੱਗੇ ਤਾਂ ਆਪਾਂ ਖਾਣ ਪੀਣ ਦੀਆਂ ਵਸਤੂਆਂ ਦੇ ਦਿੱਤੀਆਂ ਜਾਂ ਜੋ ਉਹਨਾਂ ਨੂੰ ਜ਼ਰੂਰੀ ਚਾਹੀਦਾ ਸੀ ਦੇ ਦਿੱਤਾ, ਲੇਕਿਨ ਹੁਣ ਘਰਾਂ ਨੂੰ ਚਲਾਉਣ ਵਾਸਤੇ ਜੋ ਚਾਹੀਦਾ ਹੁਣ ਕਰਨਾ ਪੈਣਾ। ਸੋ ਸਭ ਨੂੰ ਫੇਰ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਪਊਗਾ। ਤਾਂ ਉਮੀਦ ਆ ਕਿ ਪੰਜਾਬੀ ਸਾਰੇ ਅੱਗੇ ਵਾਂਗੂ ਵੱਧ ਚੜ੍ਹ ਕੇ ਆਪਣਾ ਹਿੱਸਾ ਉਹਦੇ ਵਿੱਚ ਪਾਉਣਗੇ, ਸੇਵਾ ਕਰਨਗੇ ਉਹਨਾਂ ਇਲਾਕਿਆਂ ਦੀ, ਉਹਨਾਂ ਪਰਿਵਾਰਾਂ ਦੀ, ਤੇ ਉਹਨਾਂ ਪਰਿਵਾਰਾਂ ਦਾ ਜਿਹੜਾ ਜਨਜੀਵਨ ਆ, 2-3 ਮਹੀਨਿਆਂ 'ਚ ਉਹ ਦੁਬਾਰਾ ਫੇਰ ਨਾਰਮਲ ਹੋ ਜਾਊਗਾ।
ਇੱਕ ਜਾਂਦੇ ਜਾਂਦੇ ਇੱਕ ਸਵਾਲ ਹੈ, ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਅੱਗੇ ਵੱਧ ਚੜ੍ਹ ਕੇ ਕਿਸੇ ਦੇ ਵੀ ਸੁੱਖ ਦੁੱਖ ਦਾ ਹੁੰਦਾ, ਸਾਰੇ ਅੱਗੇ ਵੱਧ ਕੇ ਹੋ ਜਾਂਦੇ ਆ, ਹੋਰ ਜਿਹੜੇ ਆਉਣੇ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਵਸਦਾ ਗੁਰੂਆਂ ਦੇ ਹੀ ਨਾਮ ਤੇ। ਇਹ ਗੱਲ ਆਪਾਂ ਪੜ੍ਹੀ ਆ, ਸੁਣੀ ਆ, ਕਹੀ ਗਈ ਆ ਬੜੇ ਚਿਰਾਂ ਤੋਂ। ਤੇ ਇਹ ਗੱਲ ਵੀ ਸੱਚੀ ਆ, ਜਿੱਥੇ ਗੁਰੂਆਂ ਦੇ ਨਾਂ ਤੇ ਧਰਤੀ ਵਸਦੀ ਆ, ਉੱਥੇ ਠੀਕ ਆ, ਸੰਕਟ ਆਉਂਦੇ ਆ, ਆਫਤਾਂ ਆਉਂਦੀਆਂ ਨੇ, ਕੁਦਰਤੀ ਆਫਤ ਆਈ, ਬਹੁਤ ਵੱਡਾ ਸੰਕਟ ਆਇਆ, ਲੇਕਿਨ ਉਹ ਪੰਜਾਬੀਆਂ ਨੇ ਕਿਸੇ ਗੱਲੋਂ ਕਮਜ਼ੋਰੀ ਨਹੀਂ ਦਿਖਾਈ। ਪੰਜਾਬੀਆਂ ਨੇ ਹਿੱਕ ਡਾਹ ਕੇ ਇਸ ਆਫਤ ਦਾ ਮੁਕਾਬਲਾ ਕੀਤਾ, ਪਾਣੀ ਵਿੱਚ ਦੀ ਹੋ ਕੇ।
ਵਡਾਲਾ ਸਾਹਿਬ, ਰੋਕਣਾ ਚਾਹਵਾਂਗਾ, ਕੱਲ੍ਹ ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ, ਦਿੱਲੀ ਤੋਂ ਇੱਕ ਪਰਿਵਾਰ ਆਇਆ ਸੀ, ਮੰਜਿਆਂ ਦਾ ਟਰੱਕ ਭਰ ਕੇ ਲੈ ਆਇਆ ਉਹ। ਕਹਿੰਦਾ ਜਿਹਨੂੰ ਜਿੰਨੀ ਲੋੜ ਆ ਲੈ ਲੈਣ।
ਇਹ ਤਾਂ ਇਦਾਂ ਹੈ ਜੀ, ਗੱਲ ਸਹੀ ਹੈ ਤੁਹਾਡੀ। ਸਾਨੂੰ ਵੀ ਇੱਕ ਸੁਨੇਹਾ ਆਇਆ ਸੀਗਾ, 35 ਟਰੱਕ ਲੈ ਕੇ ਆਏ ਆ, 35। ਕਾਹਦੇ ਸੀ? ਮੰਜਿਆਂ ਦੇ, ਬਿਸਤਰਿਆਂ ਦੇ, ਭਾਂਡਿਆਂ ਦੇ, ਫੇਰ ਆਪਣੇ ਖਾਣ ਪੀਣ ਦੀਆਂ ਵਸਤੂਆਂ ਦੇ, ਦਵਾਈਆਂ ਦੇ, ਮੱਛਰਦਾਨੀਆਂ ਦੇ, ਉਹ 35 ਟਰੱਕ ਲੈ ਕੇ ਆਏ। ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਰੱਖਣ ਨੂੰ। ਉਹਨਾਂ ਨੇ ਫੇਰ ਇੱਕ ਆਪਣੇ ਲੁਧਿਆਣੇ ਦੀ ਇੰਡਸਟਰੀ ਦੇ ਵੇਅਰ ਹਾਊਸ ਰੱਖਿਆ 35 ਟਰੱਕ। ਜੀ। 35 ਟਰੱਕ ਦੇਖੋ ਕਿੰਨੇ ਹੁੰਦੇ ਆ। ਉਹ ਹੁਣ ਕਹਿੰਦੇ ਜਿੱਦਾਂ ਜਿੱਦਾਂ ਲੋੜ ਪਈ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਜਿਹੜੇ ਭਾਂਡੇ ਨੇ ਘਰਾਂ ਵਾਸਤੇ, ਲੋਕਾਂ ਦੇ ਰੁੜ੍ਹ ਗਏ ਭਾਂਡੇ, ਵਿਚਾਰੇ ਨਹੀਂ ਲੱਭੇ ਕੁਛ, ਤੇ ਉਹ ਸਾਰਾ ਕੁਛ, ਬਿਸਤਰੇ ਖਰਾਬ ਹੋ ਗਏ, ਮੰਜੇ ਖਰਾਬ ਹੋ ਗਏ, ਸਾਰਾ ਕੁਝ ਲੋਕ ਤਿਆਰ ਬੈਠੇ ਨੇ ਦੇਣ ਨੂੰ। ਇਹ ਤਾਂ ਦੇਖੋ ਫੇਰ ਆਪਾਂ ਕਹਿੰਦੇ ਆ ਕਿ ਆਪਾਂ ਤਾਂ ਲੋਕਾਂ ਦੀਨ ਦੁਨੀਆ ਦਾ ਭਲਾ ਕਰਦੇ ਆ, ਵਿਦੇਸ਼ਾਂ ਜਾ ਕੇ ਆਪਣੀ ਜਿਹੜੀਆਂ ਹੈਗੀਆਂ ਸੰਸਥਾਵਾਂ ਕੰਮ ਕਰਦੀਆਂ, ਸੇਵਾ ਕਰਦੀਆਂ, ਤੇ ਪੰਜਾਬ ਲਈ ਤਾਂ ਕਰਨਾ ਹੀ ਕਰਨਾ ਆ। ਪੰਜਾਬ ਨੂੰ ਸਾਰਾ ਦੇਸ਼ ਚਾਹੁੰਦਾ ਆ, ਪੰਜਾਬ ਨੂੰ ਸਾਰੇ ਲੋਕ ਪਿਆਰ ਕਰਦੇ ਆ। ਇਹ ਧਰਤੀ ਇਦਾਂ ਦੀ ਆ, ਇਸ ਧਰਤੀ ਦੀ ਖੁਸ਼ਬੂ ਬੜੀ ਮਹਾਨ ਆ, ਇਸ ਧਰਤੀ ਤੋਂ ਸੁਨੇਹਾ ਸਰਬੱਤ ਦੇ ਭਲੇ ਦਾ, ਮਾਨਵਤਾ ਦੀ ਸੇਵਾ ਦਾ ਗਿਆ ਆ। ਕੋਈ ਫਰਕ ਨਹੀਂਗਾ ਧਰਮਾਂ ਦਾ, ਮਜ਼ਹਬਾਂ ਦਾ, ਫਿਰਕਿਆਂ ਦਾ। ਲੇਕਿਨ ਚਲੋ ਸਰਕਾਰਾਂ ਨਹੀਂ ਸਾਨੂੰ ਆਪਣੇ ਉਸ ਨਿਗਾਹ ਨਾਲ ਦੇਖਦੀਆਂ, ਇਹ ਸਾਨੂੰ ਇਸ ਗੱਲ ਦਾ ਮਹਿਸੂਸ ਹੁੰਦਾ ਆ। ਪਰ ਪੰਜਾਬੀਆਂ ਨੇ, ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕਾਂ ਨੇ, ਚਾਹੇ ਦਿੱਲੀ ਬੈਠੇ, ਬੰਬੇ ਬੈਠੇ, ਕਲਕੱਤਾ, ਮਦਰਾਸ ਬੈਠੇ ਆ, ਅਮਰੀਕਾ ਬੈਠੇ ਆ, ਇੰਗਲੈਂਡ ਬੈਠੇ ਆ, ਕੈਨੇਡਾ ਬੈਠੇ ਆ, ਜਿਹੜੇ ਪੰਜਾਬੀ ਨੇ, ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੇ ਕੋਈ ਕਸਰ ਨਾ ਪਹਿਲਾਂ ਛੱਡੀ ਆ, ਨਾ ਹੁਣ ਛੱਡਣੀ ਆ। ਆਪਣੇ ਸਾਹਮਣੇ ਆ ਜਾਣਾ ਕਿ ਹੋਰ 2-3 ਮਹੀਨਿਆਂ 'ਚ ਆਪਾਂ ਦੇਖਾਂਗੇ, ਫੇਰ ਉਹ ਧਰਤੀ ਹਰੀ ਭਰੀ ਖੁਸ਼ਹਾਲ ਹੋਊਗੀ, ਫੇਰ ਉੱਥੇ ਰੌਣਕਾਂ ਲੱਗਣਗੀਆਂ। ਠੀਕ ਆ, ਨੁਕਸਾਨ ਬਹੁਤ ਹੋਇਆ, ਇਹ ਨੁਕਸਾਨ ਰੋਕਿਆ ਜਾ ਸਕਦਾ ਸੀ, ਇਹ ਵੀ ਮੈਂ ਕਹਿਣਾ ਚਾਹੁੰਦਾ। ਇਹ ਨੁਕਸਾਨ ਜਿੱਥੇ ਠੀਕ ਹੈ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਆਪਣਾ, ਮੀਂਹ ਬਹੁਤ ਪਿਆ, ਬੜੇ ਚਿਰਾਂ ਬਾਅਦ ਇੰਨਾ ਮੀਂਹ ਪਿਆ, ਪਰ ਜੇ ਡੈਮਾਂ ਦਾ ਪਾਣੀ ਦਾ ਪ੍ਰਬੰਧ ਸਹੀ ਤਰੀਕੇ ਨਾਲ ਕੀਤਾ ਹੁੰਦਾ, ਜਿਵੇਂ ਸਤਲੁਜ ਦਾ ਜਿਹੜਾ ਆਪਣੇ ਡੈਮ ਹੈ, ਭਾਖੜਾ ਡੈਮ, ਉਹ ਤੋਂ ਪਹਿਲੇ ਲਗਾਤਾਰ ਪਾਣੀ ਛੱਡਦੇ ਰਹੇ 66,000 ਕਿਊਸਕ। ਜਦੋਂ ਜ਼ਿਆਦਾ ਭਰ ਗਿਆ, ਫਿਰ 90,000 ਕਿਊਸਕ ਛੱਡਤਾ, ਹੋਰ ਭਰ ਗਿਆ, ਉਹਨਾਂ ਨੇ 1.25 ਲੱਖ ਕਿਊਸਕ ਛੱਡਤਾ। ਐਵੇਂ ਜਿਵੇਂ ਜਿਹੜਾ ਥੀਨ ਡੈਮ ਆ, ਮਹਾਰਾਜਾ ਰਣਜੀਤ ਸਿੰਘ ਸਾਗਰ ਜਿਹੜਾ ਹੈਗਾ, ਉਹ ਜਿਹੜਾ ਰਾਵੀ ਦੇ ਉੱਪਰ ਆ, ਉਦੋਂ ਕਿਹਾ ਸੀ ਇਹਨਾਂ ਨੂੰ ਕਿ ਤੁਸੀਂ ਬਹੁਤ ਥੋੜ੍ਹਾ ਛੱਡ ਰਹੇ ਹੋ, ਇਹਨੂੰ ਵੱਧ ਛੱਡੋ ਅਗਸਤ ਵਿੱਚ। ਪਹਿਲਾਂ ਪਹਿਲਾਂ ਅਗਸਤ ਵਿੱਚ ਜ਼ਿਆਦਾ ਛੱਡ ਦਿੰਦੇ, ਉਹਨਾਂ ਨੇ ਉਦੋਂ ਛੱਡਿਆ ਨਹੀਂ, ਡੈਮ ਭਰ ਲਿਆ। ਹੁਣ ਵੀ ਇਸ ਵੇਲੇ ਵੀ 2 ਫੁੱਟ ਖਤਰੇ ਤੋਂ ਉੱਪਰ ਆ ਜਿਹੜਾ ਥੀਨ ਡੈਮ, ਤੇ ਪੌਂਗ ਡੈਮ ਵੀ ਇਦਾਂ ਹੀ ਆ, ਜਦੋਂ ਪੌਂਗ ਡੈਮ ਭਰ ਗਿਆ ਬਿਆਸ ਪਾਣੀ ਉਦੋਂ ਛੱਡਿਆ। ਸੋ ਇਹ ਗੱਲਾਂ ਤਾਂ ਸਰਕਾਰਾਂ ਨੂੰ ਪਹਿਲਾਂ ਸਾਂਭਣੀਆਂ ਚਾਹੀਦੀਆਂ ਸੀਗੀਆਂ। ਉਹਨਾਂ ਨੂੰ ਬਹੁਤ ਵਾਰੀ ਮਾਹਰਾਂ ਨੂੰ ਲੋਕਾਂ ਨੇ ਕਿਹਾ ਕਿ ਤੁਸੀਂ ਨੁਕਸਾਨ ਕਰਾਓਗੇ ਜੇ ਤੁਸੀਂ ਇੱਕਦਮ ਪਾਣੀ ਛੱਡਤਾ।
ਹੌਲੀ ਹੌਲੀ ਛੱਡਦੇ ਰਹਿੰਦੇ, ਚਾਹੇ ਡੈਮਾਂ ਦਾ ਪੱਧਰ ਨੀਵਾਂ ਆ ਜਾਂਦਾ। ਹੁਣ ਰਾਵੀ ਦੇ ਵਿੱਚ ਇੰਨਾ ਪਾਣੀ ਆ, ਬਿਜਲੀ ਤਾਂ ਬਹੁਤ ਥੋੜ੍ਹੀ ਬਣਦੀ ਆ, ਲੇਕਿਨ ਪਾਣੀ ਕੀ ਕਰਨਾ, ਛੱਡ ਦਿੰਦੇ ਰਾਵੀ ਦਾ ਪਾਣੀ। ਇੱਕੋ ਹੀ ਨਹਿਰ ਨਿਕਲਦੀ ਆ ਰਾਵੀ ਤੋਂ, UPDC, ਜਿਹੜੀ ਮਾਝੇ ਨੂੰ ਜਾਂਦੀ ਆ। ਬਾਕੀ ਦਾ ਸਾਰਾ ਪਾਣੀ ਬਿਜਲੀ ਬਣਾਉਣ ਵਾਸਤੇ ਕੰਮ ਆਉਂਦਾ, ਜਿਹੜਾ ਹੈਗਾ ਥੀਨ ਡੈਮ ਦਾ ਪਾਣੀ। ਉਹ ਪੰਜਾਬ ਸਰਕਾਰ ਦਾ ਡੈਮ ਆ। ਭਾਖੜਾ ਡੈਮ, ਪੌਂਗ ਡੈਮ BBMB ਦੇ ਆ। BBMB ਨੇ ਵੀ ਕੁਤਾਹੀ ਵਰਤੀ, ਪੰਜਾਬ ਸਰਕਾਰ ਦੀ ਤਾਂ ਬਿਲਕੁਲ ਹੀ ਢਿੱਲ ਸੀਗੀ। ਸੋ ਇਸ ਕਰਕੇ ਇਹ ਨੁਕਸਾਨ ਰੋਕਿਆ ਜਾ ਸਕਦਾ ਸੀਗਾ, ਪਰ ਚਲੋ ਉਹ ਤਾਂ ਹੋ ਗਿਆ, ਹੁਣ ਆਪਾਂ ਨਹੀਂ ਪਰ ਆਪਣੇ ਉਹਨੂੰ ਮੋੜ ਸਕਦੇ। ਪਰ ਹੁਣ ਸਰਕਾਰ ਨੂੰ ਵੀ ਚਾਹੀਦਾ, ਜਿੱਥੇ ਤੁਹਾਡੇ ਕੋਲ ਹਜ਼ਾਰਾਂ ਕਰੋੜਾਂ ਰੁਪਏ ਤੁਸੀਂ ਕਹਿੰਦੇ ਹੋ, ਤੇ ਲੋਕਾਂ ਨੂੰ ਪੈਸੇ ਵੰਡੋ, ਲੋਕਾਂ ਨੂੰ ਦਿਓ ਮੁਆਵਜ਼ਾ ਜੋ ਬਣਦਾ ਆ, ਤਾਂ ਹੀ ਲੋਕਾਂ ਨੂੰ ਮਾੜਾ ਮੋਟਾ ਸੁੱਖ ਦਾ ਸਾਹ ਆਊਗਾ। ਸੋ ਪੰਜਾਬੀਆਂ ਨੇ, ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਹਿਤੈਸ਼ੀਆਂ ਨੇ, ਉਹਨਾਂ ਨੇ ਤਾਂ ਆਪਣਾ ਯੋਗਦਾਨ ਨਿਭਾ ਕੇ ਉਹਨਾਂ ਨੇ ਆਪਣੀ ਸੇਵਾ ਕਰ ਜਾਣੀ ਆ। ਲੇਕਿਨ ਅੱਜ ਫੇਰ ਕਹਾਂਗੇ, ਪੰਜਾਬ ਸਰਕਾਰ ਦੀ ਬੜੀ ਢਿੱਲ ਆ ਤੇ ਕੇਂਦਰ ਸਰਕਾਰ ਦੀ ਵੀ ਸਾਡੇ ਨਾਲ ਥੋੜ੍ਹੀ ਬਹੁਤੀ ਕਹਿ ਲਓ, ਸਾਨੂੰ ਉੱਥੋਂ ਇਨਸਾਫ ਨਹੀਂ ਮਿਲਦਾ। ਥੋੜ੍ਹੀ ਬਹੁਤੀ ਸਾਡੇ ਨਾਲ ਉਹ ਅੱਖ ਵੱਲ ਰੱਖਦੇ ਨੇ ਜਾਂ ਸਾਡੇ ਨਾਲ ਕਾਹਣੀ ਵੰਡ ਕਰਦੇ ਆ। ਐਦਾਂ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਬਹੁਤ ਸ਼ਕਤੀਸ਼ਾਲੀ ਆ, ਇੰਨਾ ਉਹਨਾਂ ਕੋਲ ਪੈਸਾ ਆ, ਦਿਲ ਖੋਲ੍ਹ ਕੇ ਮੋਦੀ ਸਾਹਿਬ ਨੂੰ ਪੰਜਾਬ ਵਾਸਤੇ ਉਦਣ ਐਲਾਨ ਕਰਨਾ ਚਾਹੀਦਾ ਸੀ। ਚਲੋ ਉਦਣ ਨਹੀਂ ਕੀਤਾ, ਗਾਂਹ ਕਰ ਦੇਣ। ਹੁਣ ਉਹਨਾਂ ਦੇ ਮਿਨਿਸਟਰ ਫਿਰਦੇ ਆ ਪੰਜਾਬ 'ਚ, ਰੋਜ਼ ਆਉਂਦੇ ਆ, ਆਪਾਂ ਪੜ੍ਹਦੇ ਹੀ ਆ। ਲੇਕਿਨ ਅੱਜ ਵੀ ਲੋੜ ਆ ਕਿ ਹਜ਼ਾਰਾਂ ਹੀ ਕਰੋੜਾਂ ਦਾ ਪੈਕੇਜ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਚਾਹੀਦਾ। ਪੰਜਾਬ ਸਰਕਾਰ ਦੇ ਪੱਲੇ ਹੈ ਕਿ ਨਹੀਂ ਹੈ, ਇਹ ਸਮਾਂ ਦੱਸੂਗਾ, ਪਰ ਹੁਣ ਤੱਕ ਦੋਵੇਂ ਸਰਕਾਰਾਂ ਨੇ ਪੰਜਾਬੀਆਂ ਦੀ ਆਸਾਂ ਤੇ ਕੋਈ ਖਰੇ ਨਹੀਂ ਉਤਰ ਸਕੇ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਗੁਰਪ੍ਰਤਾਪ ਸਿੰਘ ਵਡਾਲਾ। ਕੁਦਰਤ ਕਹਿੰਦੇ ਆ, ਕੁਦਰਤ, ਜਦੋਂ ਕੁਦਰਤ ਦੀ ਮਾਰ ਪੈਂਦੀ ਆ ਨਾ, ਪਹਿਲੇ ਆਪਾਂ ਜਦੋਂ ਪਿਛਲੇ ਸੀਜ਼ਨ ਕੁਛ ਹੁੰਦੇ ਸੀ, ਮੀਂਹ ਨਹੀਂ ਪੈਂਦਾ ਸੀ, ਆਪਾਂ ਕਹਿੰਦੇ ਆਪਾਂ ਦਰਖਤ ਨਹੀਂ ਲਾਏ, ਮੀਂਹ ਤਾਂ ਨਹੀਂ ਪੈ ਰਿਹਾ। ਹੁਣ ਆਪਾਂ ਕਿਹੜੇ ਦਰਖਤ ਲਾਏ ਆ ਜੀ? ਇਹ ਕੁਦਰਤ ਦੀ ਮਾਰ ਆ, ਕੁਦਰਤ ਦੀ ਮਾਰ ਤੋਂ ਪਰ ਪੰਜਾਬੀ ਨਾ ਹੀ ਅੱਜ ਤੱਕ ਘਬਰਾਏ ਆ ਤੇ ਨਾ ਹੀ ਘਬਰਾਉਣ ਦੀ ਲੋੜ ਆ। ਪੰਜਾਬ ਦਾ ਸਾਰਿਆਂ ਨੇ ਸਾਥ ਦਿੱਤਾ, ਚਾਹੇ ਦੇਸ਼ ਦੇ ਵਿੱਚ ਹੋਵੇ, ਚਾਹੇ ਵਿਦੇਸ਼ਾਂ 'ਚ ਹੋਵੇ, ਚਾਹੇ ਰਾਜਸਥਾਨ, ਹਰਿਆਣਾ ਹੋਵੇ, ਦਿੱਲੀ ਹੋਵੇ। ਅੱਜ ਹੜ੍ਹ ਪੀੜਤਾਂ ਲਈ ਸਮਾਨ ਜਿਹੜਾ ਆ, ਵਡਾਲਾ ਸਾਹਿਬ ਅਤੇ ਉਹਨਾਂ ਦੇ ਸਾਥੀ, USA ਤੋਂ ਸਾਥੀ ਨੇ, ਇੱਥੋਂ ਸਾਥੀ ਨੇ ਕੁਛ, ਬਹੁਤ ਸਾਰਾ ਸਮਾਨ ਭੇਜ ਰਹੇ ਨੇ, ਮੈਡੀਸਨ, ਦਵਾਈਆਂ ਭੇਜ ਰਹੇ ਨੇ। ਤੇ ਇਹਨਾਂ ਦਾ ਕਹਿਣਾ ਵਾ ਹੋਰ ਵੀ ਜਿੰਨੇ ਵੀ ਸਮਾਨ ਦੀ ਲੋੜ ਪਈ, ਮੈਡੀਸਨ ਦੀ ਲੋੜ ਪਈ, ਅਸੀਂ ਇੱਥੋਂ ਭੇਜਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.